ਹਾਏ, ਅੰਦਰ ਫੋਨ ਵੇਖੀ ਜਾਣ ਡੇ ਜੇ, ਬਾਹਰ ਵੇਖੋ ਕੀ ਬਣ ਡਿਆ। ਇੰਨਾ ਰੌਲਾ ਪੈਣ ਡਿਆ ਵਾ, ਤੁਹਾਡੇ ਕੰਨ ਬੋਲੇ ਆ?
ਉਹ ਬਲਜੀਤ, ਮੈਨੂੰ ਇਹਨਾਂ ਦੇ ਰੌਲੇ ਨਾਲ ਕੀ ਮਤਲਬ ਆ? ਜਦੋਂ ਆਪਾਂ ਇਹਨਾਂ ਕੋਲ ਲੈਣਾ ਨਹੀਂ, ਕੋਈ ਦੇਣਾ ਨਹੀਂ, ਸਾਨੂੰ ਕੀ ਲੋੜ ਹੈ, ਜੋ ਮਰਜ਼ੀ ਕਰਦੇ ਰਹਿਣੇ।
ਆ ਨਿਕਲ ਕੇ ਤੇ ਵੇਖੋ ਬਾਹਰ, ਉਹ ਪੂਨਮ ਮੰਮੀ ਨੂੰ ਧੂ ਧੂ ਬਾਹਰ ਕੱਢਣ ਡਈ ਆ। ਉਹ ਭਾਵੇਂ ਉਹਨੇ ਸਾਡਾ ਸੋਚਿਆ ਜਾਂ ਨਹੀਂ ਸੋਚਿਆ, ਪਰ ਆ ਕੇ ਤੇ ਵੇਖੋ ਤੇ ਸਹੀ, ਉਹਨੂੰ ਡੱਕੋ ਤੇ ਸਹੀ।
ਤੇਰੇ ਕਹਿਣ ਤੇ ਮੈਂ ਬਾਹਰ ਆਣ ਕੇ ਵੇਖ ਲੈਣਾ ਵਾ, ਪਰ ਮੈਂ ਕਹਿਣਾ ਉਹਨੂੰ ਕੁਛ ਨਹੀਂ ਕਿਉਂਕਿ ਮੰਮੀ ਨੇ ਜੋ ਬੀਜਿਆ ਨਾ, ਉਹ ਮੰਮੀ ਨੂੰ ਵੱਢਣਾ ਹੀ ਪੈਣਾ ਵਾ।
ਮੈਂ ਮੰਨਦੀ ਆ ਵੀ ਮੰਮੀ ਨੇ ਗਲਤ ਕੀਤਾ ਸਾਰਾ ਕੁਝ, ਸਾਨੂੰ ਕੁਛ ਨਹੀਂ ਦਿੰਦੀ, ਨਹੀਂ ਸਾਨੂੰ ਪੁੱਛਦੀ ਗਿੱਛਦੀ, ਪਰ ਤੁਸੀਂ ਆਓ ਤੇ ਸਹੀ।
ਦੱਸ ਆਣ ਕੇ ਮੈਂ ਕੀ ਕਰਨਾ ਈ? ਐਵੇਂ ਜਾਣ ਕੇ ਤੂੰ ਵੀ ਨਾ।
ਹਾਏ ਹਾਏ, ਇਹਨਾਂ ਵਾਸਤੇ ਮੈਂ ਕੀ ਨਹੀਂ ਕੀਤਾ। ਮੈਨੂੰ ਇਹ ਕਿੱਦਾਂ ਧੱਕੇ ਮਾਰ ਕੇ ਬਾਹਰ ਕੱਢ ਕੇ ਸੁੱਟ ਕੇ, ਮੈਂ ਕਿੱਥੇ ਜਾਊਂਗੀ, ਕਿਹਦੇ ਘਰ ਜਾਵਾਂ, ਕਿਹਦਾ ਬੂਹਾ ਖੜਕਾਵਾਂ? ਦੋ ਦੋ ਪੁੱਤ ਹੁੰਦਿਆਂ ਸੁੰਦਿਆਂ ਮੈਂ ਉਹ ਗੱਲ ਵੀ ਗਲੀ ਦੇ ਕੱਖ ਰੋਲਣ ਡਈ ਆ। ਇਹਨੂੰ ਇੰਨਾ ਨਹੀਂ ਪਤਾ, ਮੈਨੂੰ ਵੀ ਮੇਰੇ ਦਿਮਾਗ ਚੋਂ ਨਿਕਲ ਗਿਆ, ਮੇਰੀ ਅੰਤਰੀ ਕਿਸਮਤ ਖੋਟੀ, ਜਿਹੜਾ ਸਭ ਕੁਝ ਮੈਂ ਇਹਨਾਂ ਦੇ ਨਾਂ ਲਾਤਾ। ਇਹ ਮੈਂ ਥੋੜਾ ਬਹੁਤਾ ਵੱਡੇ ਨੂੰ ਦਿੰਦੀ, ਵੱਡੀ 100 ਗੁਣਾ ਚੰਗੀ, ਐਡੀ ਜ਼ਾਲਮ ਨਿਕਲੀ ਪੂਨਮ। ਕਿੱਥੇ ਲੇਖਾ ਦੇਏਂਗੀ ਤੂੰ, ਕਿੱਥੇ ਉਹ ਗੱਲ ਵੀ ਰੱਬ ਨੂੰ ਸੱਚਾਈ ਦੱਸੇਂਗੀ, ਕੀ ਕਰੇਂਗੀ ਜੇ ਤੂੰ ਇੰਨਾ ਮੇਰੇ ਨਾਲ ਧੱਕਾ ਕੀਤਾ ਤੇ? ਮੇਰਾ ਪੁੱਤ ਮੇਰਾ ਵੀ ਨਹੀਂ ਬਣਿਆ ਕਿਤੇ, ਉਹਨੇ ਵੀ ਨਹੀਂ ਕਿਤੇ ਮੈਨੂੰ ਪੁੱਛਿਆ ਵੀ ਮਾਂ ਦੀ ਸਾਰ ਕੀ ਆ ਕੀ ਨਹੀਂ।
ਆ ਲੈ ਫੜ ਬੁੱਢੜੀਏ, ਆਪਣਾ ਚੁੱਲੀ ਬਿਸਤਰਾ ਚੁੱਕ ਤੇ ਇੱਥੋਂ ਨਿਕਲ ਜਾ। ਆ ਸਾਹਮਣੇ ਵਿਖਾਵਾ ਕਰਨ ਨੂੰ ਬਹਿ ਗਈ ਆ।
ਨਾ ਪੂਨਮ, ਮੈਂ ਪੁੱਤ ਕਿੱਥੇ ਜਾਊਂਗੀ? ਮੈਂ ਕੀ ਤੁਹਾਡੇ ਨਾਲ ਮਾੜਾ ਕਰ ਦਿੱਤਾ? ਸਭ ਕੁਝ ਮੈਂ ਤੁਹਾਨੂੰ ਦੇਤਾ ਤੇ ਹੁਣ ਤੂੰ ਮੈਨੂੰ ਬੁੱਢੇ ਬਾਰੇ ਧੱਕੇ ਮਾਰਨ ਡਈ ਆ। ਤੂੰ ਤਾਂ ਘੜੀਆਂ ਕੋਹ ਕਰ ਦਿੱਤਾ ਵਾ। ਏਦਾਂ ਨਹੀਂ ਕਰੀਦਾ ਹੁੰਦਾ ਧੀਏ, ਮੈਨੂੰ ਘਰ ਲੈ ਜਾ।
ਮੈਨੂੰ ਨਹੀਂ ਪਤਾ ਮੇਰੇ ਵਾਸਤੇ ਕੀ ਕੀਤਾ ਜਾਂ ਕੀ ਨਹੀਂ ਕੀਤਾ। ਸਾਡੀ ਹੋਰ ਵੀ ਬੜੀਆਂ ਜ਼ਿੰਮੇਵਾਰੀਆਂ, ਠੀਕ ਆ? ਅਸੀਂ ਗਾਂਹ ਆਪਣਾ ਟੱਬਰ ਨਹੀਂ ਤੋਰਨਾ ਹੈਗਾ ਕਿ ਸਾਰੀ ਉਮਰ ਤੁਹਾਡੇ ਖਰਚੇ ਹੀ ਚੁੱਕੀ ਜਾਣੇ ਆ?
ਏਦਾਂ ਨਾ ਕਰ, ਮੇਰੀ ਧੀ ਬਣ ਕੇ ਵੇ।
ਉਹ ਮਾਤਾ, ਪਰੇ ਹੋ ਜਾ, ਛੱਡ ਦੇ ਤੂੰ ਹੱਥ।
ਮੇਰੀ ਗੱਲ ਸੁਣ, ਮੈਨੂੰ ਘਰ ਲੈ ਜਾ। ਮੈਨੂੰ ਦੋ ਰੋਟੀਆਂ ਨੀ, ਮੈਨੂੰ ਇੱਕ ਹੀ ਦੇ ਦਿਆ ਕਰੋ ਤੇ ਮੈਨੂੰ ਘਰ ਲੈ ਜਾ।
ਮੈਂ ਤੈਨੂੰ ਕਿਹਾ ਨਾ ਮਾਤਾ, ਆ ਤੇਰੇ ਜਿੰਨੇ ਵੀ ਲੀੜੇ ਕੱਪੜੇ ਹੈਗੇ ਸੀ ਨਾ, ਉਹ ਮੈਂ ਪਾ ਤੇ ਬੈਗ 'ਚ, ਲੈ ਕੇ ਤੇ ਚਲ ਜਾ। ਐਵੇਂ ਮਹੱਲੇ ਸਾਹਮਣੇ ਦਈ ਆ ਵਿਖਾਵਾ ਕਰਨ।
ਨਹੀਂ ਮੈਨੂੰ ਨਹੀਂ, ਮਹੱਲੇ ਦੀ ਤੈਨੂੰ ਕਾਹਦੀ ਸ਼ਰਮ ਰਹਿ ਗਈ ਜੇ ਤੂੰ ਮੈਨੂੰ ਬਾਹਰ ਹੀ ਕੱਢ ਦਿੱਤਾ? ਜੇ ਮਹੱਲੇ ਦੀ ਸ਼ਰਮ ਹੁੰਦੀ ਤੇ ਮੈਨੂੰ ਤੂੰ ਅੰਦਰ ਰੱਖਦੀ। ਏਦਾਂ ਨਾ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਦੀ। ਤੂੰ ਏਦਾਂ ਕਰ, ਮੈਨੂੰ ਮੋਨੂ ਨੂੰ ਮਿਲਾ ਦੇ ਜਾਂ ਮੈਨੂੰ ਰਘਬੀਰ ਨੂੰ ਮਿਲਾ ਦੇ।
ਮੋਨੂ ਨੇ ਨਹੀਂ ਮਿਲਣਾ, ਰਘਬੀਰ ਦਾ ਮੈਨੂੰ ਪਤਾ ਨਹੀਂ, ਠੀਕ ਆ? ਮੈਂ ਤੁਹਾਨੂੰ ਆਖਰੀ ਵਾਰ ਕਹਿ ਤਾ ਈ ਓ, ਮੈਂ ਨਹੀਂ ਤੁਹਾਨੂੰ ਖੜਨਾ ਤੇ ਮੈਂ ਤੈਨੂੰ ਕਹਿ ਤਾ ਮਾਤਾ, ਉਹ ਚੁੱਕ ਕੱਪੜੇ ਆਪਣੇ ਲੈ ਜਾ, ਬਾਹਰ ਨਿਕਲ ਜਾ ਇੱਥੋਂ।
ਮੈਨੂੰ ਘਰ ਲੈ ਜਾ ਇੱਕ ਵਾਰੀ। ਨਹੀਂ, ਮੈਨੂੰ ਘਰ ਲੈ ਜਾ, ਰੱਬ ਦਾ ਵਾਸਤਾ।
ਡਈ ਆ ਵਿਖਾਵਾ ਕਰਨ ਸਾਰਿਆਂ ਸਾਹਮਣੇ। ਅਸੀਂ ਪਰ ਸਾਰੀ ਉਮਰ ਹੁਣ ਤੈਨੂੰ ਨਾਲ ਚੁੱਕੀ ਫਿਰੀਏ? ਅਸੀਂ ਆਪਣੇ ਗਾਂਹ ਦਾ ਨਹੀਂ ਸੋਚਣਾ।
ਮੈਂ ਵੀ ਹੁਣ ਇੱਥੇ ਹੀ ਮਰ ਜਾਣਾ ਬਹਿ ਕੇ। ਜੇ ਤੂੰ ਨਹੀਂ ਨਾ ਖਾਣਾ, ਤੂੰ ਉਹਨੇ ਗਲੀ ਮਹੱਲੇ ਤੋਂ ਡਰਦੀ ਹੈ ਨਾ, ਗਲੀ ਮਹੱਲਾ ਹੀ ਲਾਹਨਤਾਂ ਪਾਊ ਤੈਨੂੰ ਇਹੋ ਜਿਹੀ ਨੂੰ। ਚਵਲ ਕਿਤੇ ਤੂੰ ਕਿੱਥੋਂ ਮੇਰੇ ਘਰ ਆ ਗਈ ਕਿਤੇ, ਏਡੀ ਚਵਲ ਜਨਾਨੀ ਕਿਤੇ ਤੂੰ। ਮਿੱਠੀ ਪਿਆਰੀ ਪਹਿਲਾਂ ਪੋਚਲੇ ਮਾਰਦੀ ਰਹੀ ਆ। ਮਾਤਾ, ਮੈਂ ਸਾਡੇ ਨਾਂ ਪੈਲੀ ਕਰਦੇ, ਪੈਲੀ ਪੈਲੀ ਕਰਨ ਦੀ ਦੇਰ ਹੋਈ ਤੇ ਤੂੰ ਉਹ ਰੰਗ ਵਿਖਾਉਣੇ ਚਾਲੂ ਕਰ ਦਿੱਤੇ, ਮੈਨੂੰ ਬਾਹਰ ਕੱਢ ਦਿੱਤਾ।
ਤੇ ਜਿਹੜਾ ਮੈਂ ਇੰਨੇ ਚਿਰਾਂ ਦਾ ਤੁਹਾਡਾ ਖਰਚਾ ਝੱਲਣ ਡਈ ਆ, ਉਹ ਕਿੱਧਰ ਜਾਣਾ ਵਾ? ਕਦੇ ਤੇ ਤੁਹਾਡੇ ਨਖਰੇ ਝੱਲਣ ਡਈ ਆ, ਬੜਾ ਚਿਰ ਹੋ ਗਿਆ ਮੈਨੂੰ ਸਹਿੰਦੀ ਨੂੰ।
ਹਾਏ ਨੀ ਮੈਂ ਕਿਤੇ ਹਾਏ ਨੀ ਮੈਂ ਮੈਂ ਕਿਤੇ ਹੋਰ ਖਾਣ ਜਾਣਾ ਸੀ, ਘਰੋਂ ਹੀ ਖਾਣਾ ਸੀ। ਕਿਹੜਾ ਤੁਸੀਂ ਮੈਨੂੰ ਆਪਣੇ ਪੱਲਿਓਂ ਖਵਾਲਣ ਡੇ? ਖਾਣ ਤੇ ਮੈਂ ਆਪਣੇ ਖਸਮ ਦੀ ਕਮਾਈ ਡਈ ਆ। ਮੱਤ ਤੇ ਮੇਰੀ ਮਾਰੀ ਗਈ ਜਿਹੜਾ ਮੈਂ ਸਭ ਕੁਝ ਤੁਹਾਡੇ ਨਾਂ ਕਰਤਾ, ਮੇਰੀ ਤੇ ਕਿਸਮਤ ਹੀ ਹਾਰ ਗਈ।
ਬਸ ਠੀਕ ਆ, ਹੁਣ ਮੱਤ ਮਾਰੀ ਗਈ ਆ ਨਾ ਤੇ ਚੁੱਕ ਬਿਸਤਰਾ ਆਪਣਾ ਤੇ ਨਿਕਲ ਜਾ ਇੱਥੋਂ ਮਾਤਾ, ਅੰਦਰ ਨਾ ਆਉਣ ਦੀ ਕੋਸ਼ਿਸ਼ ਕਰੀ।
ਸਮਝਾਓ ਇਹਨੂੰ ਕੁਛ।
ਕੀ ਸਮਝਾਵਾਂ ਇਹਨੂੰ? ਇਹ ਨਿੱਕੀ ਜਿਹੀ ਨਿਆਣੀ ਐ, ਇਹਨੂੰ ਨਹੀਂ ਪਤਾ ਕੀ ਕਰਦੀ ਫਿਰਦੀ ਐ। ਨਾਲੇ ਕਸੂਰ ਤੇ ਸਾਰਾ ਮੰਮੀ ਦਾ, ਭੂਏ ਤੇ ਮੰਮੀ ਨੇ ਚੜਾਈ ਸੀ ਨਾ ਪਹਿਲੇ ਦਿਨੋਂ ਹੀ।
ਹਾਏ ਹਾਏ, ਮੰਮੀ ਦੇ ਤਰਲੇ ਬੜੇ ਲੈਣ ਡਈ ਆ, ਬਥੇਰਾ ਹੱਥ ਪੱਲਾ ਇਹਦਾ ਜੋੜਨ ਡਈ ਆ ਤੇ ਵੇਖ ਲਓ ਕਿੱਦਾਂ ਆਕੜ ਕੇ ਲੰਘੀ ਆ ਲਾਗੋਂ। ਫੇਰ ਵੀ ਸਾਡਾ ਫਰਜ਼ ਬਣਦਾ, ਸਾਡੀ ਸੱਸ ਵਾ।
ਮੈਂ ਤਾਂ ਨਹੀਂ ਜਾਣਾ, ਤੇ ਚੁੱਪ ਕਰ ਤੂੰ ਹੀ ਚੱਲ ਮੇਰੇ ਨਾਲ ਅੰਦਰ।
ਹਾਏ, ਕਿੱਦਾਂ ਦੇ ਕੰਮ ਕਰਨ ਡੇ, ਘਰ ਦੀ ਵੱਡੀ ਆ, ਬਜ਼ੁਰਗ ਵਾ, ਏਦਾਂ ਦੇ ਕੰਮ ਨਹੀਂ ਕਰਨੇ ਚਾਹੀਦੇ। ਉਹਨਾਂ ਨੇ ਤੇ ਹੁਣ ਛੱਲ ਘੜਾ ਲਾਇਆ ਵਾ ਤੇ ਇਹਦਾ ਮਤਲਬ ਅਸੀਂ ਉਹਨਾਂ ਵਰਗੇ ਹੋ ਗਏ ਆ, ਦੱਸ।
ਤੇ ਮੰਮੀ ਵੀ ਨਾਲ ਹੀ ਰਲੀ ਸੀ ਉਹਨਾਂ ਦੇ ਉਦੋਂ ਜਦੋਂ ਸਾਨੂੰ ਘਰੋਂ ਬਾਹਰ ਕੱਢਿਆ ਸੀ। ਕੋਈ ਗੱਲ ਨਹੀਂ, ਇਹ ਇਦਾਂ ਹੀ ਹੁੰਦੀ, ਇੱਕ ਹੱਥ ਦੇ ਤੇ ਇੱਕ ਹੱਥ ਲੈ, ਇਹ ਕਲਯੁੱਗ ਵਾ ਹੁਣ।
ਬਾਬਾ, ਉਹਨਾਂ ਨੇ ਜੋ ਕੀਤਾ ਠੀਕ ਵਾ, ਪਰ ਆਪਾਂ ਏਦਾਂ ਨਹੀਂ ਕਰ ਸਕਦੇ। ਮੈਂ ਫਿਰ ਵੀ
ਤੂੰ ਚੁੱਪ ਕਰ, ਚੱਲ ਅੰਦਰ ਮੇਰੇ ਨਾਲ।
ਹਾਏ।
ਵੇ ਸਭ ਕੁਛ ਮੈਂ ਇਹਨਾਂ ਦੇ ਨਾਂ ਕਰ ਦਿੱਤਾ ਤੇ ਵੇ ਹੁਣ ਇਹਨਾਂ ਨੇ ਮੇਰੀ ਕਿਹੜੀ ਦੁਰਦਸ਼ਾ ਕਰ ਦਿੱਤੀ ਆ, ਕੱਖੋਂ ਹੌਲੀ ਕਰ ਦਿੱਤਾ। ਕਿੱਦਾਂ ਦੇ ਦਿਨ ਆ ਗਏ ਆ। ਇਹਨਾਂ ਤੋਂ ਮੋਨੂ ਦੀ ਉਖਣੋਂ ਨਾ ਕੁਛ ਨਹੀਂ ਥੁੜਿਆ ਨੂੰ। ਰੱਬ ਮੈਨੂੰ ਇੱਕ ਧੀ ਦੇ ਦਿੰਦਾ, ਚੱਲ ਮੇਰੀ ਸਾਰ ਤੇ ਲੈਂਦੀ, ਮੈਂ ਉੱਥੇ ਹੀ ਚਲ ਜਾਂਦੀ। ਨਾ ਹੁਣ ਧੀ ਆ, ਕਿਹਦੇ ਕੋ ਜਾਵਾਂ, ਕਿਹਦਾ ਬੂਹਾ ਖੜਕਾਵਾਂ, ਕਿਹਦੇ ਕੋ ਜਾਵਾਂ? ਰੱਬਾ, ਮੈਨੂੰ ਤਾਂ ਕੋਈ ਰਾਹ ਨਹੀਂ ਦਿਸਣ ਡਿਆ। ਮੈਨੂੰ ਤਾਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਵੇਖ ਮੈਂ ਇੱਥੇ ਬੈਠੀ, ਮੋਨੂ ਕਿਤੇ ਮੈਨੂੰ ਵੇਖਣ ਨਹੀਂ ਆਇਆ ਵੀ ਮਾਂ ਨੂੰ ਵੇਖਾਂ। ਜਦੋਂ ਪੈਲੀ ਨਾ ਕਰਾਉਣੀ ਤਾਂ ਕਿੰਨੇ ਪੋਚੇ ਪੋਚਲੇ ਪਾਉਂਦਾ ਸੀ, ਮੰਮੀ ਮੈਂ ਤਾਂ ਤੈਨੂੰ ਕੰਮ ਨਹੀਂ ਕਰਨ ਦੇਣਾ, ਕੰਮ ਵੀ ਚੱਲ ਮੇਰੇ ਕੋਲ ਕਰਵਾ ਲੈ, ਮੈਨੂੰ ਦੋ ਰੋਟੀਆਂ ਦੇ ਦੇਣ, ਮੈਨੂੰ ਘਰ ਤੇ ਲੈ ਜਾਣ। ਮੈਂ ਕਿੱਥੇ ਜਾਵਾਂ ਰੱਬਾ? ਮੇਰਾ ਤਾਂ ਕੋਈ ਅੰਗ ਸਾਕ ਵੀ ਨਹੀਂ ਉਹ ਜਿਹਾ ਹੈਗਾ ਜਿਹਦੇ ਕੋਲ ਮੈਂ ਜਾ ਕੇ ਬਹਿ ਜਾ। ਹਾਏ ਹਾਏ, ਕੋਈ ਰਾਹ ਨਹੀਂ ਦਿਖਦਾ। ਚੱਲ ਰਘਬੀਰ ਨੂੰ ਪੁੱਛਦੀ ਆ, ਖਰਿਆ ਉਹਦੇ ਮਨ ਮੇਰ ਪੈ ਜੇ। ਬਥੇਰਾ ਮੈਨੂੰ ਪਿਆਰ ਕਰਦਾ ਸੀ। ਮੇਰੀ ਉਹ ਗੱਲ ਵੀ ਮੱਤ ਮਾਰੀ ਗਈ ਜਿਹੜਾ ਮੈਂ ਮੋਨੂ ਦੇ ਮਗਰ ਲੱਗ ਗਈ। ਹੀਰੇ ਵਰਗਾ ਮੇਰਾ ਪੁੱਤ ਸੀ, ਮੈਨੂੰ ਤਾਂ ਉਹਨੇ ਕਦੀ ਕਿਸੇ ਗੱਲੋਂ ਨਾ ਨਹੀਂ ਕੀਤੀ। ਜਿਹੜਾ ਇਹਨਾਂ ਨੇ ਪੈਲੀ ਵੇਚਦਿਆਂ ਸਾਰੀ ਨਾ ਕਰਦਿਆਂ ਸਾਰੀ ਔਂਤਰੇ ਦੂਜੇ ਬੰਨੇ ਹੋ ਗਏ ਆ। ਮੋਨੂ ਕੋ ਤਾਂ ਮੈਨੂੰ ਕੋਈ ਆਸ ਨਹੀਂ ਗੀ। ਚੱਲ ਰਘਬੀਰ ਦਾ ਹੀ ਤਰਲਾ ਲੈਂਦੀ, ਖਰਿਆ ਤੇ ਕੋਈ ਮਨ ਮੇਰ ਪੈ ਜੇ ਤੇ ਮੈਨੂੰ ਰੱਖ ਹੀ ਲਵੇ, ਦੋ ਰੋਟੀਆਂ ਮੈਨੂੰ ਦੇ ਹੀ ਦਵੇ ਖਰਿਆ। ਚੱਲ ਜਾ ਕੇ ਵੇਖ ਲੈਨੀ ਆ, ਬੁੱਢੀ ਮਾਂ ਵਾ, ਖਰਿਆ ਤਰਸ ਖਾ ਹੀ ਲਵੇ। ਲੈ ਜਾਨੀ ਬੈਕ, ਕੀ ਕਹਿੰਦਾ ਉਹ ਵੀ।
ਬਲਜੀਤ, ਮੇਰੀ ਸੁਣ ਲੈ ਗੱਲ, ਜੇ ਤੇ ਤੂੰ ਮੰਮੀ ਦਾ ਪੱਖ ਪੂਰਨਾ ਨਾ, ਫਿਰ ਮੰਮੀ ਦੇ ਨਾਲ ਤੂੰ ਵੀ ਚੱਲ, ਮੇਰੇ ਤੋਂ ਕੋਈ ਆਸ ਨਾ ਰੱਖੀ ਤੂੰ।
ਹੱਦ ਹੋ ਗਈ ਤੁਹਾਡੇ ਵਾਲੀ, ਆਹ ਕਿੱਦਾਂ ਦੀਆਂ ਗੱਲਾਂ ਕਰਦੇ ਆ? ਜ਼ਰੂਰੀ ਨਹੀਂ ਆ ਵੀ ਉਹਨਾਂ ਨੇ ਸਾਨੂੰ ਘਰੋਂ ਬਾਹਰ ਕੱਢਿਆ ਤੇ ਫਿਰ ਮੰਮੀ ਨੂੰ ਵੀ ਕੱਢ ਦਈਏ।
ਕਸੂਰ ਮੰਮੀ ਦਾ ਵੀ ਨਾਲ ਪੂਰਾ ਸੀ।
ਹੈਗਾ ਤਾਂ ਸਹੀ ਆ।
ਰਘਬੀਰ, ਮੈਨੂੰ ਮੋਨੂ ਨੇ ਘਰੋਂ ਕੱਢਤਾ ਵਾ, ਮੈਨੂੰ ਤੂੰ ਹੀ ਰੱਖ ਲਾ। ਕੀਤਾ ਚੱਲ ਮੈਂ ਪੁੱਤ ਤੇਰੇ ਨਾਲ ਮਾੜਾ ਵਾ, ਪਰ ਇਹ ਆ ਵੀ ਮੈਂ ਹੁਣ ਕਿੱਧਰ ਜਾਵਾਂ, ਬੁੱਢੇ ਬਾਰੇ ਕਿੱਥੇ ਧੱਕੇ ਖਾਵਾਂ।
ਮਾਤਾ, ਸਾਡੇ ਤੋਂ ਤੂੰ ਕੋਈ ਆਸ ਨਾ ਰੱਖ, ਚੰਗੀ ਗੱਲ ਵਾ। ਸਾਨੂੰ ਤਾਂ ਅੱਗੇ ਇੱਕ ਕਮਰਾ ਦਿੱਤਾ ਤੁਸੀਂ, ਉਹ ਵੀ ਦਿੱਤਾ ਨਹੀਂ, ਧੱਕੇ ਨਾਲ ਰਹਿੰਦੇ ਆ। ਤੇ ਬਾਕੀ ਇਹ ਆ ਕਿ ਉਹ ਕਮਰੇ ਵਿੱਚ ਰਹਿਣ ਨਾਲ ਤੇਰੀ ਵੀ ਸ਼ਾਨ 'ਚ ਫਰਕ ਪੈਣਾ ਵਾ। ਤੂੰ ਗਿੱਜੀਆਂ ਕੱਲੀਆਂ ਨਿਹਾਰੀਆਂ ਖਾਣ ਤੇ ਸਾਡੇ ਨਾਲ ਤੇਰੇ ਕੋਲ ਨਹੀਂ ਰਿਹਾ ਜਾਣਾ।
ਚੱਲ ਕੋਈ ਨਹੀਂ, ਜਿੱਦਾਂ ਦੀਆਂ ਦੋ ਰੋਟੀਆਂ ਤੁਸੀਂ ਖਾਓਗੇ ਉਦਾਂ ਦੀਆਂ ਮੈਨੂੰ ਦੇ ਛੜਿਆ ਕਰਿਓ, ਤੇ ਏਦਾਂ ਨਾ ਕਰ, ਤੂੰ ਵੀ ਨਾ ਮੈਨੂੰ ਹੁਣ ਧੱਕਾ ਦੇ।
ਮਾਤਾ, ਮੈਂ ਨਹੀਂ ਧੱਕਾ ਦੇਣ ਡਿਆ, ਧੱਕਾ ਤੇ ਤੁਸੀਂ ਸਾਰਾ ਰਲ ਮਿਲ ਕੇ ਸਾਨੂੰ ਦੋਵਾਂ ਜੀਆਂ ਨੂੰ ਦਿੱਤਾ ਸੀ। ਉਦੋਂ ਤੁਹਾਨੂੰ ਕਿਸੇ ਨੂੰ ਤਰਸ ਨਹੀਂ ਆਇਆ ਸਾਡੇ ਉੱਤੇ।
ਚੱਲ ਕੋਈ ਨਹੀਂ, ਜੇ ਮੋਨੂ ਢਿੱਡੋਂ ਕੱਢਿਆ, ਉਹਨੇ ਨਹੀਂ ਮੇਰੀ ਬਾਤ ਪੁੱਛੀ ਤੇ ਤੇਰੇ ਤੋਂ ਤਾਂ ਕੋਈ ਮੈਨੂੰ ਆਸ ਹੀ ਨਹੀਂ ਹੈਗੀ। ਮੈਂ ਚੱਲ ਜਾਨੀ, ਨਹੀਂ ਰੱਖਣਾ ਤੂੰ ਤਾਂ ਕੋਈ ਗੱਲ ਨੀ। ਹੋਰ ਕਿਤੇ ਚੱਲ ਜਾਨੀ।
ਰੋਕ ਲਓ, ਮੈਂ ਕਹਿੰਨੀ ਆ, ਉਹ ਤੁਹਾਨੂੰ ਮਾਸਾ ਤਰਸ ਨਹੀਂ ਆਉਣ ਡਿਆ? ਮੇਰਾ ਦਿਲ ਪੜ ਪੜ ਜਾਣ ਡਿਆ ਵਾ ਤੇ ਤੁਸੀਂ ਇਸ ਤਰ੍ਹਾਂ ਕਿਉਂ ਕਰਨ ਡੇ ਆ? ਫੇਰ ਵੀ ਤੁਹਾਡੀ ਮਾਂ ਵਾ, ਭਾਵੇਂ ਮੈਂ ਤਈ ਸਹੀ ਪਾਲਿਆ ਤੇ ਤੁਹਾਨੂੰ ਹੈ ਹੀ ਆ ਨਾ ਉਹਨੇ।
ਮੇਰੀ ਨਹੀਂ ਮਾਂ ਹੈਗੀ, ਸਮਝ ਲੱਗੀ ਨੀ ਤੁਹਾਨੂੰ? ਜਿਹੜੀ ਮੇਰੀ ਮਾਂ ਸੀ ਨਾ, ਉਹ ਮਰ ਗਈ ਸੀ। ਇਹ ਪੂਨਮ ਦੀ ਤੇ ਮੋਨੂ ਦੀ ਮਾਂ ਬਣੀ ਸੀ। ਜੇ ਮੇਰੀ ਬਣੀ ਹੁੰਦੀ ਤੇ ਇਹ ਨੌਬਤ ਨਹੀਂ ਹੋਣੀ ਤੇ ਹੁਣ ਤੱਕ।
ਉਹ ਬਾਬਾ ਠੀਕ ਆ, ਉਹ ਪਾਲਣ ਦਾ ਹੀ ਮੁੱਲ ਤਾਰ ਦੋ। ਇਹੋ ਸਮਝ ਲਓ ਵੀ ਮੈਨੂੰ ਪਾਲਿਆ ਵਾ।
ਬਲਜੀਤ, ਮੈਂ ਬਥੇਰਾ ਮੁੱਲ ਤਾਰਿਆ ਸੀ। ਇਹਦੇ ਇੱਕ ਕਹਿਣ ਤੇ ਮੈਂ ਘਰ ਛੱਡ ਕੇ ਚਲ ਗਿਆ ਹਾਂ। ਮੈਨੂੰ ਇਹ ਹੈ ਕਿ ਚੱਲ ਇਹਦੀ ਮਾਂ ਮਮਤਾ ਜਾਗ ਪਊਗੀ ਮਾਂ ਦੀ, ਇਹ ਸਾਨੂੰ ਲੈਣ ਆਊਗੀ, ਸਾਨੂੰ ਫੋਨ ਕਰੂਗੀ ਮਗਰ ਕਿ ਪੁੱਤ ਤੁਸੀਂ ਘਰ ਆ ਜਾਓ। ਇਹਦੇ ਖੁਸ਼ ਹੁੰਦੇ ਜਸ਼ਨ ਮਨਾਉਂਦੇ ਮਗਰੋਂ ਸਾਡੇ ਕਿ ਚੰਗਾ ਗਲੋਂ ਲੱਥੇ ਆ।
ਤੁਹਾਡੀ ਗੱਲ ਤੇ ਸਹੀ ਆ, ਮੰਮੀ ਨੇ ਵੀ ਸਾਡੇ ਤੇ ਮਾਸਾ ਤਰਸ ਨਹੀਂ ਕੀਤਾ, ਪਰ ਪਤਾ ਨਹੀਂ ਮੈਨੂੰ ਇੰਨਾ ਤਰਸ ਆਉਣ ਡਿਆ ਨਾ ਜਿਹੜਾ ਕੋਈ ਹਿਸਾਬ ਨਹੀਂ। ਰੱਬ ਨੇ ਮੇਰਾ ਦਿਲ ਹੀ ਪਤਾ ਨਹੀਂ ਕਿਸ ਤਰ੍ਹਾਂ ਦਾ ਪਾ ਛੜਿਆ ਵਾ।
ਉਹ ਬਲਜੀਤ, ਅਸੀਂ ਚੰਗੇ ਆ ਤੇ ਸਾਨੂੰ ਤਾਂ ਸਾਰੇ ਚੰਗੇ ਲੱਗਦੇ ਆ, ਪਰ ਮਾਤਾ ਦੇ ਢਿੱਡ 'ਚ ਵੀ ਖੋਟ ਸੀ ਤੇ ਹੁਣ ਖੋਟ ਦਾ ਨਤੀਜਾ ਵੇਖ ਲਿਆ ਨਾ। ਜੋ ਕੋ ਮਾਤਾ ਨੇ ਆਪਣੇ ਨਿਆਣਿਆਂ ਨੂੰ ਸਿਖਾਇਆ ਨਾ, ਉਹ ਕੋ ਨਿਆਣਿਆਂ ਨੇ ਕਰਕੇ ਵਿਖਾਲਤਾ ਮਾਤਾ ਨੂੰ ਅੱਜ।
ਸਰਪੰਚ ਸਾਹਿਬ, ਮੈਂ ਤਾਂ ਘਰ ਗਈ ਸੀ, ਸਰਪੰਚ ਨੇ ਮੈਨੂੰ ਕਿਹਾ ਵਾ ਵੀ ਸਰਪੰਚ ਸਾਹਿਬ ਤਾਂ ਦਫ਼ਤਰੇ ਬੈਠੇ ਆ।
ਹਾਂਜੀ, ਇੱਥੇ ਨਾ ਪਟਵਾਰੀ ਸਾਹਿਬ ਨੇ ਆਉਣਾ ਸੀ, ਬੁਲਾਇਆ ਸੀ, ਇੱਕ ਰਜਿਸਟਰੀ ਕਰਨੀ ਸੀ, ਇਸ ਕਰਕੇ ਪਾਰਟੀ ਨਾ ਇੱਥੇ ਆ ਰਹੀ ਹੈ ਤਾਂ ਮੈਂ ਸੋਚਿਆ ਕਿ ਦਫ਼ਤਰੇ ਬੈਠ ਜਾ। ਹਾਂਜੀ, ਕੀ ਗੱਲ, ਬੜੇ ਪਰੇਸ਼ਾਨ ਲੱਗਦੇ ਹੋ?
ਪਰੇਸ਼ਾਨੀ ਤੇ ਬੜੀ ਆ। ਮੈਂ ਨਾ ਨਿੱਕੇ ਮੁੰਡੇ ਦੇ ਨਾਲ ਜੋ ਜਾਇਦਾਦ ਪੈਲੀ ਬੰਨਾ ਸੀ ਨਾ, ਨਿੱਕੇ ਮੁੰਡੇ ਦੇ ਨਾਂ ਲਾਤਾ ਵਾ ਤੇ ਉਹਨੇ ਮੈਨੂੰ ਨਾ ਹੁਣ ਘਰੋਂ ਕੱਢ ਦਿੱਤਾ ਵਾ।
ਹਾਂਜੀ।
ਮੇਰਾ ਕੋਈ ਮਸਲਾ ਹੱਲ ਕਰੋ।
ਦੇਖੋ, ਇੱਥੇ ਤੁਸੀਂ ਮਸਲਾ ਤੁਹਾਡਾ ਹੁਣ ਕਿੱਦਾਂ ਹੱਲ ਕਰੀਏ? ਇੱਥੇ ਤੁਸੀਂ ਇੱਕ ਬੜੀ ਗਲਤੀ ਕਰ ਦਿੱਤੀ ਨਾ, ਵੱਡੇ ਮੁੰਡੇ ਨੂੰ ਜ਼ਮੀਨ ਦਿੱਤੀ ਨਹੀਂ, ਸਾਰੀ ਜ਼ਮੀਨ ਤੁਸੀਂ ਛੋਟੇ ਬੱਚੇ ਦੇ ਨਾਲ ਵਾਤੀ। ਹੁਣ ਆਪਾਂ ਉਹਨੂੰ ਕਿਹੜੇ ਮੂੰਹ ਨਾਲ ਕਹੀਏ ਕਿ ਹਾਂ ਰਘਬੀਰ ਤੂੰ ਰੱਖ ਮਾਤਾ ਨੂੰ? ਠੀਕ ਹੈ।
ਹਾਂਜੀ, ਉਹ ਤੇ ਮੇਰੀ ਗਲਤੀ ਹੈ ਵਾ। ਮੈਂ ਵੀ ਪਛਤਾਉਂਦੀ ਹਾਂ ਹੁਣ, ਮੈਂ ਵੀ ਬੜੀ ਵੱਡੀ ਗਲਤੀ ਕੀਤੀ ਆ, ਪਰ ਉਹੀ ਗੱਲ ਹੁਣ ਮੇਰਾ ਪਛਤਾਇਆ ਕੀ ਆਂਦਾ ਵਾ, ਜੇ ਮੈਂ ਪਹਿਲਾਂ ਦਿਮਾਗ ਤੋਂ ਸੋਚਦੀ ਤੇ ਇਹ ਗੱਲ ਹੁੰਦੀ ਨਾ।
ਵੈਸੇ ਤੇ ਫਰਜ਼ ਬਣਦਾ ਨਿੱਕੇ ਮੁੰਡੇ ਦਾ, ਕਿਉਂਕਿ ਤੁਸੀਂ ਜ਼ਮੀਨ ਸਾਰੀ ਉਹਨੂੰ ਦਿੱਤੀ ਹੈ, ਠੀਕ ਹੈ।
ਹਾਂਜੀ।
ਉਹਨੇ ਉਹ ਗਲਤੀ ਕਰਨ ਡਿਆ ਜਾਂ ਆਪਣੀ ਘਰ ਦੀ ਦੇ ਪਿੱਛੇ ਲੱਗਿਆ ਵਾ,
ਆਹੋ ਸਰਪੰਚ ਸਾਹਿਬ, ਉਹ ਤਾਂ ਸ਼ੁਰੂ ਤੋਂ ਘਰ ਦੀ ਦੇ ਥੱਲੇ ਲੱਗਾ, ਉਹ ਤਾਂ ਉਹਦੀ ਸੁਣਦਾ ਕਹਿੰਦਾ, ਸਾਡੀ ਤਾਂ ਸੁਣਦਾ ਕਹਿੰਦਾ ਹੀ ਨਹੀਂ। ਮੈਨੂੰ ਤਾਂ ਪਤਿਆਸ਼ ਤੇ ਆ ਕੇ ਪੈਲੀ ਨਾ ਕਰਾ ਲਈ।
ਉਹ ਤੇ ਗਲਤੀ ਹੈ ਉਹਦੀ ਇੱਕ ਬਹੁਤ ਵੱਡੀ, ਤੇ ਤੁਹਾਨੂੰ ਘਰੋਂ ਕੱਢਣ ਡਿਆ, ਇੱਕ ਜ਼ਮੀਨ ਵੀ ਰੱਖ ਲਈ।
ਹੋਰ ਮੈਨੂੰ ਇਹ ਦੱਸੋ, ਹੁਣ ਮੈਂ ਬੁੱਢੇ ਬਾਰੇ ਕਿੱਥੇ ਜਾਵਾਂ?
ਆਂਟੀ, ਤੁਸੀਂ ਜਾਓ ਹੁਣ ਘਰ, ਆਪਾਂ ਫਿਰ ਤੁਹਾਡਾ ਕੋਈ ਮਸਲਾ ਹੱਲ ਕਰਦੇ ਹਾਂ।
ਮੈਂ ਘਰ ਨਹੀਂ ਜਾਣਾ ਸਰਪੰਚ ਸਾਹਿਬ, ਮੇਰੇ ਕੋਲ ਨਾ ਘੜੀ ਕੁ ਪਿੱਛੋਂ ਬੇਇੱਜ਼ਤੀ ਨਹੀਂ ਕਰਾਈ ਜਾਂਦੀ। ਹੁਣ ਮੈਂ ਬੁੱਢੇ ਬਾਰੇ ਕਿੰਨੀ ਕੁ ਬੇਇੱਜ਼ਤੀ ਕਰਾਵਾਂ? ਧੂ ਧੂ ਕੇ ਮੈਨੂੰ ਬਾਹਰ ਕੱਢ ਕੱਢ ਸੁੱਟਦੀ ਆ ਤੇ ਮੈਂ ਕੀ ਕਰਾਂ? ਮੂੰਹ ਨੂੰ ਉਹ ਨਹੀਂ ਬੋਲਦਾ ਹੈਗਾ ਤੇ ਮੈਂ ਕਿੰਨੀਆਂ ਕੁ ਝਿੜਕਾਂ ਖਾਈ ਜਾਵਾਂ। ਨਾਲੇ ਵੇਖ, ਉੱਤੋਂ ਰਾਤ ਪੈਣ ਤੇ ਆਈ ਆ ਤੇ ਮੈਂ ਏਦਾਂ ਕਰਾਂ ਵੀ ਕਿੱਥੇ ਤੇ ਬੂਹੇ 'ਚ ਬੈਠੀ ਰਵਾਂ? ਘਰ ਉਹਨੇ ਮੈਨੂੰ ਵੜਨ ਨਹੀਂ ਦੇਣਾ। ਤੁਸੀਂ ਏਦਾਂ ਕਰੋ, ਮੇਰੇ ਨਾਲ ਚੱਲੋ ਤੇ ਮੈਨੂੰ ਘਰ ਵਾੜ ਕੇ ਆਓ, ਮੇਰਾ ਮਸਲਾ ਹੱਲ ਕਰੋ।
ਦੇਖੋ ਆਂਟੀ, ਇਦਾਂ ਆਪਾਂ ਕਿੱਦਾਂ ਜਾ ਸਕਦੇ ਹਾਂ? ਮਸਲਾ ਕਿੱਦਾਂ ਹੱਲ ਕਰਾਂਗੇ? ਹੁਣ ਰਘਬੀਰ ਨੂੰ ਆਪਾਂ ਤਾਂ ਕਹਿ ਨਹੀਂ ਸਕਦੇ, ਕਿਉਂਕਿ ਉਹਨਾਂ ਤੋਂ ਦਿੱਤਾ ਹੀ ਕੁਛ ਨਹੀਂ ਤੁਸੀਂ। ਸਾਰੀ ਜ਼ਮੀਨ ਤੁਸੀਂ ਛੋਟੇ ਮੁੰਡੇ ਨਾਲ ਕਰਾਤੀ।
ਉਹ ਤਾਂ ਚਲੋ ਮੈਂ ਗਲਤੀ ਕੀਤੀ ਆ, ਚਲੋ ਕੋਈ ਗੱਲ ਨਹੀਂ, ਪਰ ਏਦਾਂ ਕਰੋ, ਤੁਸੀਂ ਜਿਹੜਾ ਕੰਮ ਤੁਹਾਡਾ ਉਹ ਨਿਪਟਾ ਲਓ ਤੇ ਮੈਂ ਇੱਥੇ ਬਹਿਨੀ ਆ ਤੇ ਮੈਨੂੰ ਤੁਸੀਂ ਨਾਲ ਮੇਰੇ ਜਾਇਓ ਤੇ ਮੈਨੂੰ ਫੇਰ ਘਰ ਵਾੜ ਕੇ ਆਇਓ, ਤੁਸੀਂ ਸਮਝਾ ਕੇ ਆਇਓ। ਨਹੀਂ ਤਾਂ ਉਦਾਂ ਮੇਰੀ ਨੂੰਹ ਬਹੁਤ ਕੱਬੀ ਆ, ਉਹਨੇ ਮੈਨੂੰ ਘਰ ਨਹੀਂ ਵੜਨ ਦੇਣਾ ਹੈਗਾ।
ਉਹ ਤੇ ਠੀਕ ਆ, ਪਰ ਇੱਥੇ ਸਾਡੇ ਕੋਲ ਇੱਕ ਪਾਰਟੀ ਆਉਣ ਲੱਗੀ ਨਾ, ਤੁਹਾਨੂੰ ਦੱਸਿਆ।
ਕੋਈ ਗੱਲ ਨਹੀਂ।
ਆਪਾਂ ਫ੍ਰੀ ਹੋ ਕੇ ਤੁਹਾਡੇ ਘਰ ਆ ਜਾਵਾਂਗੇ, ਠੀਕ ਹੈ ਜੀ?
ਨਹੀਂ ਨਹੀਂ ਸਰਪੰਚ ਸਾਹਿਬ, ਮੈਂ ਨਹੀਂ ਜੇ ਹੁਣ ਕੱਲੀ ਨੇ ਜਾਣਾ। ਕੋਈ ਗੱਲ ਨਹੀਂ, ਜੇ ਪਾਰਟੀ ਆਉਣ ਲੱਗੀ ਆ ਤੇ ਤੁਸੀਂ ਪਾਰਟੀ ਨਾਲ ਗੱਲਾਂ ਬਾਤਾਂ ਕਰੋ, ਮੈਂ ਇੱਕ ਬੰਨੇ ਕੋਨੇ 'ਚ ਲੱਗ ਕੇ ਬੈਠੀ ਰਹਿਣਾ। ਮੈਂ ਕਿਹੜਾ ਸਾਹਮਣੇ ਆਉਣਾ ਜਾਂ ਮੈਂ ਕੋਈ ਗੱਲ ਕਰਨੀ ਆ।
ਜਾਂ ਤੁਸੀਂ ਇਦਾਂ ਕਰੋ, ਫਿਰ ਘਰ ਚੱਲ ਜਾਓ ਸਾਡੇ ਮੇਰੇ ਨਾਲ ਤੇ ਉੱਥੇ, ਜਾਂ ਜੇ ਤੁਸੀਂ ਇੱਥੇ ਰਹਿਣਾ ਦੇਖ ਲਓ, ਆਪਾਂ ਫਿਰ ਘਰ ਨੌਕਰਾਣੀ ਨੂੰ ਕਹਿ ਦੇਣਾ ਕਿ ਤੁਸੀਂ ਤੁਹਾਨੂੰ ਰੋਟੀ ਪਾਣੀ ਦੇ ਜਾਂਦੇ ਆ। ਫਿਰ ਅੱਗੇ ਤੁਹਾਡੀ ਮਰਜ਼ੀ, ਜੇ ਘਰ ਜਾਣਾ ਘਰ ਜਾ ਸਕਦੇ, ਜੇ ਇੱਥੇ ਰਹਿਣਾ ਇੱਥੇ ਰਹਿ ਜਾਓ, ਠੀਕ ਹੈ?
ਨਹੀਂ ਨਹੀਂ, ਕੋਈ ਗੱਲ ਨਹੀਂ, ਰੋਟੀ ਪਾਣੀ ਦੀ ਵੀ ਕੋਈ ਗੱਲ ਨਹੀਂ ਗੀ। ਮੈਨੂੰ ਏਦਾਂ ਕਰੋ, ਮੇਰਾ ਇਹ ਇੰਨਾ ਕੁ ਮਸਲਾ ਹੱਲ ਕਰ ਦਿਓ, ਮੈਂ ਆਪਣੇ ਘਰ ਬਹਿ ਜਾ।
ਨਹੀਂ ਨਹੀਂ, ਰੋਟੀ ਪਾਣੀ ਦੀ ਆਂਟੀ ਜੀ ਕਿਉਂ ਨਹੀਂ, ਤੁਸੀਂ ਸਾਨੂੰ ਵੋਟਾਂ ਨਾਲ ਜਿਤਾਇਆ ਵਾ, ਅਸੀਂ ਤੁਹਾਡੇ ਕਰਕੇ ਸਰਪੰਚ ਬਣੇ ਆ, ਸਾਡਾ ਫਰਜ਼ ਬਣਦਾ ਤੁਹਾਡੀ ਸੇਵਾ ਕਰਨਾ।
ਮੈਂ ਤਾਂ ਹੀ ਬੜੀ ਆਸ ਨਾਲ ਹੀ ਪੁੱਤ, ਜਿੱਦਾਂ ਦਾ ਤੂੰ ਪੁੱਤ ਵਾ ਉਦਾਂ ਦੇ ਘਰ ਵਾ, ਪਰ ਉਹ ਹੁਣ ਮੇਰੀ ਨਹੀਂ ਮੰਨਣ ਡਿਆ ਹੈਗਾ, ਮੈਂ ਕੀ ਕਰਾਂ? ਤੂੰ ਏਦਾਂ ਕਰੋ, ਜਿੱਦਾਂ ਹੁੰਦੀ ਆਪਣਾ ਕੰਮ ਕਰੋ ਤੇ ਮੇਰੇ ਨਾਲ ਜਾ ਕੇ ਤੇ ਮੈਨੂੰ ਕਿਸ ਤਰ੍ਹਾਂ ਨਾ ਕਿਸ ਤਰ੍ਹਾਂ ਉਹਨਾਂ ਨੂੰ ਸਮਝਾ ਕੇ ਤੇ ਮੇਰੇ ਘਰ ਮੈਨੂੰ ਵਾੜੋ। ਮੇਰਾ ਨਹੀਂ ਜੇ ਬਾਹਰ ਜੀ ਲੱਗਦਾ, ਮੈਂ ਤਾਂ ਆਪਦੇ ਘਰੇ ਰਹਿਣਾ। ਭਾਵੇਂ ਬੱਚੇ ਚੰਗੇ ਤੇ ਭਾਵੇਂ ਮਾੜੇ, ਮਾਂ ਵਾਸਤੇ ਤੇ ਚੰਗੇ ਹੁੰਦੇ ਆ ਨਾ।
ਉਹ ਤਾਂ ਸਹੀ ਗੱਲ ਆ।
ਚਲੋ ਸਰਪੰਚ ਸਾਹਿਬ, ਤੁਸੀਂ ਆਪਣੀ ਮੀਟਿੰਗ ਮੂਟਿੰਗ ਕਰ ਲਓ, ਜਿੰਨਾ ਟਾਈਮ ਲੱਗਦਾ ਉਨਾ ਟਾਈਮ ਲਾਓ ਤੁਸੀਂ, ਤੇ ਬਾਅਦ ਚ ਮੈਂ ਨਾ ਤੁਹਾਡੇ ਘਰ ਚਲ ਜਾਂਦੀ ਉਨੀ ਦੇਰ। ਇੱਥੇ ਮੈਂ ਕਿੱਥੇ ਬੈਠੀ ਰਹੂੰਗੀ? ਇਹਦੇ ਬੰਦਿਆਂ ਨੇ ਗੱਲਾਂ ਬਾਤਾਂ ਕਰਨੀਆਂ, ਬੰਦਿਆਂ 'ਚ ਮੈਂ ਕੀ ਕਰੂੰਗੀ? ਤੇ ਮੈਂ ਤੁਹਾਡੇ ਘਰ ਚਲ ਜਾਂਦੀ ਹਾਂ, ਨਾਲੇ ਮੈਂ ਤੁਹਾਡੇ ਨਿਆਣਿਆਂ ਨਾਰੇ ਲੱਗੀ ਰਹੂੰਗੀ ਤੇ ਨਾਲੇ ਉੱਥੇ ਬੈਠੇ ਵੇਲਾ ਕੁਵੇਲਾ ਹੋਗਾ ਤੇ ਉੱਥੇ ਬੈਠੀ ਚੰਗੀ ਲੱਗੂਗੀ, ਇੱਥੇ ਬੈਠੀ ਚੰਗੀ ਵੀ ਨਹੀਂ ਮੈਂ ਲੱਗਣਾ।
ਚਲੋ ਠੀਕ ਹੈ, ਤੁਹਾਡੀ ਗੱਲ ਸਹੀ ਹੈ, ਤੁਸੀਂ ਉੱਥੇ ਘਰੇ ਚੱਲ ਜਾਓ ਕਿਉਂਕਿ ਇੱਥੇ ਟਾਈਮ ਲੱਗ ਜਾਣਾ ਵਾ।
ਹਾਂਜੀ।
ਆਵਾਜਾਈ ਬੜੀ ਹੈ ਤੇ ਸਹੀ ਨਹੀਂ ਲੱਗਦਾ ਤੁਸੀਂ ਇੱਥੇ ਇੰਨੇ ਚਿਰ ਬੈਠੇ, ਠੀਕ ਹੈ?
ਹਾਂਜੀ।
ਤੁਸੀਂ ਘਰ ਚੱਲ ਜਾਓ, ਬਾਕੀ ਅੱਜ ਤੁਹਾਡਾ ਨਿਪਟਾਰਾ ਕਰਦਾ ਜੀ ਆਪਾਂ, ਜਲਦੀ ਟਾਈਮ ਨਾਲ ਇੱਥੋਂ ਫ੍ਰੀ ਹੋ ਗਏ ਨਾ ਤੇ ਫਿਰ ਆਪਾਂ ਤੁਹਾਡਾ ਹੱਲ ਅੱਜ ਕਰ ਦਾਂਗੇ, ਠੀਕ ਹੈ? ਮੈਂ ਤੁਹਾਡੇ ਘਰੇ ਆ ਜਾਵਾਂਗਾ।
ਨਹੀਂ ਤੇ ਪੁੱਤ, ਸਵੇਰੇ ਸਵਖਤੇ ਮੇਰੇ ਨਾਲ ਚੱਲ ਜੀਂ, ਰਾਤ ਹੀ ਦੋ ਘੜੀਆਂ ਮੈਂ ਤੇਰੇ ਘਰ ਕੱਟ ਲੂੰਗੀ, ਤੂੰ ਵੀ ਤੇ ਮੇਰੇ ਪੁੱਤਾਂ ਵਰਗਾ ਹੀ ਚੱਲ ਸਤਿ ਸ਼੍ਰੀ ਅਕਾਲ।
ਜਿੱਦਾਂ ਤੁਹਾਨੂੰ ਵਧੀਆ ਲੱਗਦਾ। ਕੋਈ ਗੱਲ ਨਹੀਂ, ਸਤਿ ਸ਼੍ਰੀ ਅਕਾਲ।
ਕੀ ਗੱਲ, ਸਵੇਰੇ ਸਵੇਰੇ ਨੀਂਦ ਆ ਗਈ ਆ? ਹਜੇ ਤੇ ਹੁਣ ਸੁੱਤੇ ਉੱਠੇ ਆ।
ਤੇ ਫਿਰ ਕੀ ਹੋ ਗਿਆ ਜੇ 10 ਮਿੰਟ ਲੰਮੇ ਪੈ ਗਿਆ ਤੇ?
ਨਾ ਲੰਮੇ ਹੀ ਪੈਣਾ ਵਾ ਸਾਰੀ ਦਿਹਾੜੀ? ਇਹ ਨਹੀਂ ਆ ਉੱਠ ਕੇ ਥੋੜਾ ਬਹੁਤਾ ਬੰਦਾ ਕੰਮਕਾਰ ਹੀ ਕਰ ਲੈਂਦਾ ਵਾ।
ਲੈ, ਕੰਮ ਤੂੰ ਕੀਤੇ ਨਹੀਂ ਅਜੇ?
ਮੇਰਾ ਟਾਈਮ ਹੋਣ ਡਿਆ ਸੀ ਡਿਊਟੀ ਦਾ। ਮੈਂ ਰੋਟੀਆਂ ਪਕਾ ਕੇ ਰੱਖਤੀਆਂ ਵਾ, ਭਾਂਡੇ ਮਾਂਜਣ ਵਾਲੇ ਪਏ ਆ ਤੇ ਪੋਚੇ ਪਾਚੇ ਲੱਗਣ ਵਾਲੇ ਪਏ ਆ। ਮੈਂ ਹੁਣ ਚੱਲੀ ਆ, ਜੇ ਟਾਈਮ ਹੁੰਦਾ ਤਾਂ ਮੈਂ ਕਰ ਵੀ ਜਾਣਾ ਸੀ, ਪਰ ਤੁਸੀਂ ਹੁਣ ਮੇਰੇ ਆਉਂਦੇ ਸਾਰਾ ਕੰਮ ਕਰਦੇ ਹੋ, ਠੀਕ ਆ? ਇਹ ਨਾ ਹੋਵੇ ਆਉਂਦੇ ਤੁਸੀਂ ਲੰਮੇ ਪਏ ਹੋਵੋ ਤੇ ਕੰਮ ਏਦਾਂ ਖਲਰਿਆ ਪਿਆ ਹੋਵੇ।
ਪੂਨਮ, ਤੈਨੂੰ ਮੈਂ ਇੱਕ ਗੱਲ ਕਵਾਂ ਵੈਸੇ? ਤੂੰ ਇੰਜ ਕਰ ਹਾਂ, ਇੰਨੀ ਤਨਖਾਹ ਵਾ ਤੇਰੀ ਤੇ ਤੂੰ ਇੱਕ ਕੰਮ ਵਾਲੀ ਰੱਖ ਲਾ।
ਲੈ, ਆ ਕੰਮ ਵਾਲੀ ਦੀ ਗੱਲ ਕਿੱਥੋਂ ਆ ਗਈ ਆ? ਸਾਰਾ ਦਿਨ ਤੁਸੀਂ ਮੰਜੇ ਤੋੜਦੇ ਵਿਹਲੇ ਨੇ, ਜੇ ਤੁਸੀਂ ਮਸਾ ਕੰਮ ਕਰ ਲੋਗੇ ਤੇ ਘਟ ਤੇ ਨਹੀਂ ਜਾਣਾ।
ਲੈ ਬਾਬਾ, ਇਹ ਕਿੱਦਾਂ ਦੀਆਂ ਗੱਲਾਂ ਕਰਨ ਡਈ ਤੂੰ? ਚੱਲ ਕੋਈ ਨਹੀਂ, ਤੂੰ ਟੈਨਸ਼ਨ ਫਰੀ ਹੋ ਕੇ ਜਾ, ਮੈਂ ਕਰ ਲੂੰਗਾ ਸਾਰੇ ਕੰਮ।
ਆਹੋ, ਮੇਰੇ ਆਉਂਦੇ ਨੂੰ ਮੈਂ ਚਿੱਟਾ ਚੱਕ ਸਾਰਾ ਕੰਮ ਚਾਹੀਦਾ ਪੂਰਾ। ਆ ਫਰਸ਼ ਚਿੱਟੇ ਕੱਢ ਦਿਓ ਪੋਚੇ ਮਾਰ ਮਾਰ ਕੇ, ਠੀਕ ਆ?
ਲੈ, ਇਹ ਵੀ ਕਮਾਲ ਹੀ ਕਰਨ ਡਈ। ਹੁਣ ਇਹਨੇ ਮੇਰੇ ਕੋਲ ਸਾਰੇ ਘਰ ਦੇ ਕੰਮ ਕਰਾਇਆ ਕਰਨੇ ਤੇ ਦੱਸ ਤੂੰ ਇੱਕ ਕੰਮ ਵਾਲੀ ਲਾ ਲਾ। ਚੱਲ ਮੋਨੂ ਸਿਆ, ਕੀ ਕਰਨਾ ਹੁਣ, ਕਰਨਾ ਹੀ ਪੈਣਾ ਵਾ। ਗਲ ਪਿਆ ਢੋਲ ਵਜਾਉਣਾ ਹੀ ਪੈਣਾ ਵਾ।
ਹਾਂਜੀ ਮੋਨੂ ਸਿੰਘ, ਕੀ ਕਰਨ ਡਿਆ ਵਾ?
ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂ ਹਾਂ, ਵਧੀਆ, ਤੁਸੀਂ ਸੁਣਾਓ?
ਆਓ, ਇੱਧਰ ਆ ਜਾਓ, ਇੱਥੇ ਬੈਠੋ।
ਬੈਠੇ।
ਹੋਰ ਠੀਕ ਠਾਕ ਜੀ?
ਹਾਂ, ਮੈਂ ਤੇ ਠੀਕ ਆ, ਮੈਂ ਤੇਰੇ ਵੱਲ ਹੀ ਆਇਆ ਹਾਂ।
ਹਾਂਜੀ, ਦੱਸੋ, ਕੋਈ ਗੱਲ ਨਹੀਂ, ਬੈਠੋ।
ਕੀ? ਅੱਛਾ, ਇਹ ਤੰਗੀ ਕੀ ਹੈ, ਮਾਤਾ ਨੂੰ ਘਰੋਂ ਕਿਉਂ ਬਾਹਰ ਕੱਢਤਾ?
ਤੰਗੀ ਤੇ ਕੋਈ ਗੱਲ ਨਹੀਂ ਯਾਰ, ਮੈਨੂੰ ਨਹੀਂ ਇਹ ਗੱਲ ਦਾ ਕੁਝ ਵੀ ਪਤਾ ਹੈਗਾ ਇਹਦੇ ਬਾਰੇ, ਪੂਨਮ ਨੂੰ ਹੀ ਪਤਾ ਵਾ। ਉਹ ਆਉਣਗੇ ਤੇ ਉਹ ਗੱਲ ਕਰਨਗੇ, ਕਿਉਂਕਿ ਮੇਰੀ ਤੇ ਘਰ ਵਿੱਚ ਕੋਈ ਸੁਣਦਾ ਗਿੰਦਾ ਨਹੀਂ ਹੈਗਾ।
ਕਿੱਥੇ? ਬੁਲਾ ਲਓ ਉਹਨਾਂ ਨੂੰ, ਪੁੱਛ ਲੈਂਦੇ ਹਾਂ ਕੀ ਕਾਰਨ।
ਉਹ ਇਸ ਟਾਈਮ ਹੈ ਨਹੀਂਗੇ ਘਰੇ, ਉਹ ਡਿਊਟੀ ਤੇ ਗਏ ਆ।
ਤੇ ਨਹੀਂ, ਪੂਨਮ ਨੂੰ ਜ਼ਿਆਦਾ ਪਤਾ, ਤੈਨੂੰ ਨਹੀਂ ਪਤਾ ਕਿਉਂ ਕੱਢਿਆ?
ਨਹੀਂ, ਉਹਨਾਂ ਦੀ ਚੱਲਦੀ ਆ ਨਾ ਘਰ ਵਿੱਚ, ਮੈਨੂੰ ਮੇਰੀ ਕੋਈ ਪੁੱਛ ਪੜਤਾਲ ਨਹੀਂ ਹੈਗੀ ਘਰ ਵਿੱਚ।
ਅੱਛਾ। ਨਹੀਂ, ਮੇਰੀ ਗੱਲ ਸੁਣ, ਜਦੋਂ ਤੁਸੀਂ ਜ਼ਮੀਨ ਆਪਣੇ ਨਾਂ ਕਰਾਉਣੀ ਸੀ, ਉਦੋਂ ਤੇਰੀ ਗੱਲ ਮੰਨਦੀ ਸੀ ਪੂਨਮ?
ਗੱਲ ਗੁੱਲ ਕੀ ਮੰਨਣੀ ਆ, ਮੇਰੀ ਕੋਈ ਗੱਲ ਨਹੀਂ ਮੰਨਦਾ ਹੈਗਾ।
ਹੈਂ?
ਉਹ ਤੇ ਮੈਨੂੰ ਵਾਰ-ਵਾਰ ਘਰੋਂ ਜਾਣ ਦੇ ਡਰਾਵੇ ਪਾਉਂਦੀ ਆ, ਤਦ ਕਰਕੇ ਮੈਨੂੰ ਉਹਦੀ ਗੱਲ ਮੰਨਣੀ ਪੈਣ ਡਈ ਆ, ਨਹੀਂ ਤੇ ਮੈਂ ਉਹਨੂੰ ਕੀ ਜਾਣਾ।
ਸਰਪੰਚ ਸਾਹਿਬ, ਜਦੋਂ ਨਾ ਜ਼ਮੀਨ ਮੇਰੇ ਕੋਲ ਲੈਣੀ ਸੀ ਨਾ, ਉਦੋਂ ਦੋਵੇਂ ਜੀ ਇਹ ਮਿੱਠੇ ਪਿਆਰੇ ਹੋ ਗਏ। ਇਹਨਾਂ ਨੇ ਮੇਰੇ ਉਹ ਗੱਲ ਅੰਦਰ ਪਾ ਲਿਆ ਮੈਨੂੰ ਤੇ ਮੈਨੂੰ ਲਾਰੇ ਬੁੱਤੇ ਲਾ ਕੇ ਰਾਤੋਂ ਦਿਨ ਨਹੀਂ ਚੜ੍ਹਨ ਦਿੱਤਾ। ਨਹੀਂ ਮੈਂ ਕਿਹਾ ਵੀ ਕਾਕਾ ਵੇਖ, ਤੇਰੀ ਜਨਾਨੀ ਦੇ ਮਗਰ ਨਾ ਲੱਗ, ਤੂੰ ਨਾ ਏਦਾਂ ਕਰ। ਇਹ ਆਂਦਾ ਮੰਮੀ ਕੋਈ ਗੱਲ ਹੀ ਨਹੀਂ। ਹੁਣ ਇਹਨੂੰ ਮੰਮੀ ਦਿਖਣ ਨਹੀਂ ਡਈ ਵੀ ਘਰ ਹੈਗੀ ਕਿ ਨਹੀਂ ਹੈਗੀ। ਹੁਣ ਆਂਦਾ ਮੈਨੂੰ ਪਤਾ ਹੀ ਨਹੀਂਗਾ। ਇਹਦੀ ਗਲਤ ਗੱਲ ਹੈ ਕਿ ਨਹੀਂ ਹੈ?
ਤੂੰ ਘਰੋਂ ਬਾਹਰ ਕੱਢਦਾ, ਤੈਨੂੰ ਸ਼ਰਮ ਨਹੀਂ ਬਿਲਕੁਲ ਆਉਂਦੀ? 9 ਮਹੀਨੇ ਤੈਨੂੰ ਪੇਟ 'ਚ ਰੱਖਿਆ, ਕਿੱਦਾਂ ਬੱਚੇ ਪਾਲਦੇ ਆ ਮਾਂ, ਤੈਨੂੰ ਪਤਾ ਕੁਛ? ਚੇਤਾ ਭੁੱਲ ਗਿਆ ਤੈਨੂੰ?
ਮੈਂ ਤੇ ਸਰਪੰਚ ਸਾਹਿਬ, ਮੈਂ ਤੇ ਰੋਕਣ ਦੀ ਕੋਸ਼ਿਸ਼ ਕੀਤੀ ਆ, ਪਰ ਮੇਰਾ ਹੁਣ ਕੋਈ ਜ਼ੋਰ ਹੀ ਨਹੀਂ ਚੱਲਣ ਡਿਆ।
ਯਾਰ ਤੂੰ ਬੰਦਾ, ਬੰਦਿਆਂ ਵੱਲ ਥੋੜੀ ਅਣਖ ਰੱਖ, ਕਿੱਦਾਂ ਨਹੀਂ ਜ਼ੋਰ ਚੱਲਦਾ ਤੇਰਾ?
ਮੈਂ ਕੀ ਕਰਾਂ ਫਿਰ? ਸਰਪੰਚ ਸਾਹਿਬ, ਤੁਸੀਂ ਇੰਜ ਕਰੋ, ਰਘਬੀਰ ਨੂੰ ਪੁੱਛ ਲਓ, ਜੇ ਤੇ ਉਹ ਮਾਤਾ ਨੂੰ ਰੱਖਦਾ ਤੇ ਰੱਖ ਲਵੇ, ਕਿਉਂਕਿ ਮੇਰੇ ਘਰ ਪੈਂਦਾ ਹੀ ਉਹ ਕਲੇਸ਼।
ਹਾਂ ਹਾਂ। ਸਾਨੂੰ ਨਹੀਂ ਪਤਾ ਤੇਰੇ ਘਰ ਕਲੇਸ਼ ਪੈਂਦਾ ਜਾਂ ਕੀ ਪੈਂਦਾ ਵਾ। ਰਘਬੀਰ ਕਿਉਂ ਰੱਖੇ? ਤੈਨੂੰ ਮਾਤਾ ਨੂੰ ਰੱਖਣਾ ਪੈਣਾ।
ਜ਼ਮੀਨ ਤੇਰੇ ਨਾਲ ਹੋਈ ਹੈ ਨਾ, ਤੇ ਇਸ ਕਰਕੇ ਤੈਨੂੰ ਹੀ ਰੱਖਣਾ ਪੈਣਾ ਵਾ। ਮੇਰੀ ਗੱਲ ਸੁਣ ਲੈ ਧਿਆਨ ਨਾਲ, ਮਾਤਾ ਰਹੂਗੀ ਤੇ ਤੇਰੇ ਨਾਲ ਰਹੂਗੀ। ਜੇ ਕੋਈ ਉਰੀ ਬੁਰੀ ਕੀਤੀ ਨਾ ਤੇ ਪਿੰਡ ਦੀ ਸਾਰੀ ਪੰਚਾਇਤ ਇਕੱਠੀ ਕਰਕੇ ਆਪਾਂ ਤੈਨੂੰ ਪਿੰਡ ਤੋਂ ਬਾਹਰ ਕੱਢ ਦਾਂਗੇ ਤੇ ਨਾਲ ਤੇਰੇ ਤੇ ਦੇਵਾਂਗੇ ਪਰਚਾ।
ਚਲੋ ਕੋਈ ਗੱਲ ਨਹੀਂ ਸਰਪੰਚ ਸਾਹਿਬ, ਤੁਸੀਂ ਇੰਨੇ ਗਰਮ ਨਾ ਹੋਵੋ।
ਸੁਣ ਗਏ ਹੋ?
ਮੇਰੀ ਘਰ ਵਾਲੀ ਆਉਂਦੀ ਆ ਨਾ ਤੇ ਅਸੀਂ ਸਲਾਹ ਕਰ ਲੈਂਦੇ ਆ ਤੇ ਕੋਈ ਗੱਲ ਨਹੀਂ, ਫਿਰ ਵੇਖ ਲਾਂਗੇ ਕੀ ਕਰਨਾ।
ਇਹ ਗੱਲ ਦਾ ਸਾਨੂੰ ਪਤਾ ਨਹੀਂ ਹੈਗਾ, ਤੂੰ ਰੱਖਣਾ ਤੇ ਰੱਖਣਾ ਸਿਰਫ, ਠੀਕ ਆ? ਫਿਰ ਇਹ ਵਾਰਨਿੰਗ ਸਮਝ ਲੈ, ਚੇਤਾਵਨੀ ਸਮਝ ਲੈ, ਜੋ ਮਰਜ਼ੀ ਸਮਝ ਲੈ।
ਸਰਪੰਚ ਸਾਹਿਬ, ਇਹਨੂੰ ਜਰਾ ਚੰਗੀ ਤਰ੍ਹਾਂ ਸਮਝਾ ਦਿਓ ਵੀ ਮੈਨੂੰ ਹੋਰ ਨਾ ਤੁਸੀਂ ਚੱਲ ਜਾਓ ਤੇ ਮੈਨੂੰ ਘਰੋਂ ਹੀ ਕੱਢ ਦੇ।
ਹਾਂਜੀ,
ਅੱਗੇ ਨਾ ਮੈਨੂੰ ਬਹੁਤ ਧੱਕੇ ਮਾਰ ਮਾਰ ਬਾਹਰ ਕੱਢਿਆ ਇਹਨੇ, ਮੁੜ ਕੇ ਨਹੀਂ ਇੱਕ ਵਾਰੀ ਵੀ ਵੇਖਿਆ ਵੀ ਮੇਰੀ ਮਾਂ ਕਿਹੜੇ ਹਾਲ 'ਚ ਵਾ ਕਿਹੜੇ ਨਹੀਂ। ਹਾਏ ਹਾਏ, ਇਹਨੂੰ ਸ਼ਰਮ ਹੀ ਨਹੀਂ ਆਈ ਹੈਗੀ। ਇਹ ਪੁੱਛ ਨਹੀਂ ਸਕਦਾ ਵੀ ਤੂੰ ਕਿਉਂ ਏਦਾਂ ਕਰਨ ਡਈ ਮੇਰੀ ਮਾਂ ਦੇ ਨਾਲ। ਵੇਖ ਲੈ ਕਿਹੋ ਜਿਹਾ ਕਲਯੁੱਗ ਆ ਗਿਆ ਵਾ, ਮਾਵਾਂ ਹੀ ਵਾਧੂ ਹੋ ਗਈਆਂ।
ਅਕਲ ਕਰ ਥੋੜੀ ਜਿਹੀ ਅਕਲ। ਮਾਤਾ ਕੋਈ ਗੱਲਬਾਤ ਅੱਗੇ ਤੋਂ ਕਰੇ ਜਾਂ ਉਹਨੂੰ ਘਰੋਂ ਬਾਹਰ ਕੱਢੇ, ਮੈਨੂੰ ਫੋਨ ਕਰ ਦਿਓ, ਬਸ ਮੈਂ ਆ ਜਾਊਂਗਾ।
ਠੀਕ ਆ ਸਰ,
ਇਹਦਾ ਇਲਾਜ ਫੇਰ ਕਰ ਲਾਂਗੇ ਦੂਜੇ ਰੋਜ਼, ਠੀਕ ਆ?
ਠੀਕ ਆ, ਠੀਕ।
ਚੰਗਾ ਮੈਂ ਚੱਲਦਾ, ਮੇਰੀ ਧਿਆਨ ਨਾਲ ਗੱਲ ਸੁਣ ਲਈ, ਸੁਧਰ ਜਾ।
ਕੋਈ ਗੱਲ ਨਹੀਂ ਸਰਪੰਚ ਸਾਹਿਬ, ਮੇਰੇ ਘਰ ਵਾਲੀ ਆਉਂਦੀ ਆ, ਕੋਈ ਨਹੀਂ ਕਰ ਲੈਂਦੇ ਸਲਾਹ।
ਮਾਵਾਂ ਨਾਲ ਇਦਾਂ ਨਹੀਂ ਕਰੀਦਾ, ਤੂੰ ਪੜਿਆ ਲਿਖਿਆ ਹੈਗਾ ਵਾ, ਮਾਵਾਂ ਨਾਲ ਇਦਾਂ ਨਹੀਂ ਕਰੀਦਾ। ਤੇਰੇ ਵਰਗੇ ਪੜ੍ਹੇ ਲਿਖੇ ਨੌਜਵਾਨ ਜੇਕਰ ਇਹੋ ਜਿਹੀ ਹਾਲਤ ਵਿੱਚ ਮਾਤਾ ਨੂੰ ਬਾਹਰ ਕੱਢਣ ਬੁਢਾਪੇ ਦੇ ਵਿੱਚ, ਤੇ ਕੀ ਆਪਾਂ ਨੌਜਵਾਨਾਂ ਨੂੰ ਸੇਧ ਦੇਵਾਂਗੇ? ਪਿੰਡ ਦਾ ਕੀ ਆਪਾਂ ਅਗਾੜੀ ਵਿਕਾਸ ਕਰਾਂਗੇ? ਕੀ ਸਮਝਾਵਾਂਗੇ ਉਹਨਾਂ ਨੂੰ? ਥੋੜੀ ਜਿਹੀ ਅਕਲ ਨੂੰ ਹੱਥ ਮਾਰ, ਬੰਦੇ ਵਾਂਗੂ ਮਾਤਾ ਨੂੰ ਕੋਲ ਰੱਖ ਆਪਣੇ, ਠੀਕ ਆ? ਨਹੀਂ ਤਾਂ ਬਾਅਦ ਚ ਨਾ ਕੀ ਤੇਰੇ ਤੇ ਪਰਚਾ ਕਰਾ ਕੇ ਤੈਨੂੰ ਫੜਾ ਦਾਂਗੇ ਅੰਦਰ।
ਕੋਈ ਗੱਲ ਨਹੀਂ ਸਰਪੰਚ ਸਾਹਿਬ, ਮੈਂ ਕਰਦਾ ਵਿਚਾਰ।
ਜਿੱਦਾਂ ਮਰਜ਼ੀ ਆ ਉਹਨੂੰ ਸਮਝਾ, ਤੇਰਾ ਫਰਜ਼ ਬਣਦਾ ਨਾਲ ਦੀ ਨੂੰ ਸਮਝਾਉਣਾ, ਠੀਕ ਹੈ ਮਾਤਾ ਜੀ?
ਠੀਕ ਆ, ਠੀਕ ਆ ਪੁੱਤ ਰਾਜੀ।
ਕੋਈ ਗੱਲ ਨਹੀਂ, ਚਿੰਤਾ ਨਾ ਕਰੋ ਤੁਸੀਂ। ਹਾਂਜੀ ਹਾਂਜੀ, ਨਹੀਂ ਨਹੀਂ, ਬਸ ਇੰਨੀ ਗੱਲ ਮੰਨ ਲਾ ਤੂੰ, ਬਸ ਚਾਹ ਸਮਝ ਲਓ ਆ ਗਈ, ਮੈਂ ਸਮਝ ਲਓ ਦੁੱਧ ਪੀ ਲਿਆ, ਬਸ ਮਾਤਾ ਦਾ ਧਿਆਨ ਰੱਖ, ਤੇਰੀ ਸੇਵਾ ਕਰ।
ਸਰਪੰਚ ਸਾਹਿਬ ਬਹਿ ਜਾਓ, ਚਾਹ ਪਾਣੀ ਪੀ ਕੇ ਚੱਲ ਜਿਓ। ਠੀਕ ਆ ਸਰਪੰਚ ਸਾਹਿਬ, ਠੀਕ ਆ ਜੀ, ਠੀਕ ਆ।
ਸੁਣ ਗਏ ਹੋ?
ਕਿੱਥੇ ਬੈਠੀ ਆ?
ਇੱਥੇ ਬੈਠੀ ਮੈਂ ਤੇ ਅੰਦਰ ਗਈ ਨਹੀਂ ਡਰਦੀ ਮਾਰੀ।
ਹਾਂ,
ਮੈਂ ਕਿਹਾ ਅੰਦਰ ਗਈ ਨਾ ਕੋਈ ਨਾ ਕੋਈ ਗੱਲ ਮੂੰਹ ਚੋਂ ਨਿਕਲ ਜਾਂਦੀ ਆ, ਫਿਰ ਸੁਭਾਅ ਨਹੀਂ ਚੰਗਾ ਸਾਰਿਆਂ ਦਾ। ਮੋਨੂ ਨੇ ਕਹਿਣਾ ਵਾ ਵਿੱਚ ਢੁੱਕ ਢੁੱਕ ਕੇ ਬੈਠੀ ਆ ਭਾਬੀ, ਸਾਡੀਆਂ ਗੱਲਾਂ ਸੁਣ ਰਹੀ ਆ। ਤੇ ਕੀ ਕਹਿ ਗਿਆ ਸਰਪੰਚ?
ਉਹ ਸਰਪੰਚ ਨੇ ਕੀ ਕਹਿਣਾ ਵਾ, ਮਾਤਾ ਦੀਆਂ ਡਿਆ ਸੀ ਗੱਲਾਂ ਕਰਨ ਕਿ ਮਾਤਾ ਤੁਹਾਡੀ ਕੱਲ ਦੀ ਆਈ ਸੀ ਮੇਰੇ ਵੱਲ ਤੇ ਆਂਦੀ ਸੀ ਮੈਨੂੰ ਮੋਨੂ ਨਾਲ ਘਰੋਂ ਕੱਢਤਾ ਵਾ ਤੇ ਤੂੰ ਰਘਬੀਰ ਨੂੰ ਕਹਿ ਕਿ ਮੈਨੂੰ ਰੱਖ ਲੈ। ਤੇ ਮੈਂ ਕਿਹਾ ਮਾਤਾ ਰਘਬੀਰ ਨਾਲ ਤੂੰ ਨੇਕੀਆਂ ਬੜੀਆਂ ਕੀਤੀਆਂ, ਰਘਬੀਰ ਨੂੰ ਦਿੱਤਾ ਕੀ ਆ? ਕਿਹੜੇ ਮੂੰਹ ਨਾਲ ਜਾ ਕੇ ਕਹੀਏ ਰਘਬੀਰ ਨੂੰ ਕਿ ਇਹਨੂੰ ਰੱਖ ਲਾ?
ਇਹ ਵੀ ਤੁਹਾਡੀ ਗੱਲ ਸਹੀ ਆ, ਪਰ ਕੋਈ ਚੰਗਾ ਹੀ ਫੈਸਲਾ ਕਰਕੇ ਗਏ ਹੋਣਗੇ। ਅਸੀਂ ਕਿਹੜਾ ਅੰਦਰ ਗਏ, ਸਾਨੂੰ ਕੀ ਪਤਾ ਹੁਣ ਕੀ ਕਰ ਗਏ ਤੇ ਕੀ ਨਹੀਂ। ਉਹ ਓਦਾਂ ਮੰਮੀ ਅੰਦਰ ਬੈਠੀ ਮੈਨੂੰ ਲੱਗਦਾ।
ਚੰਗੀ ਗੱਲ ਵਾ, ਆਂਦਾ ਸੀ ਕਿ ਮੈਂ ਹੁਣ ਮੋਨੂ ਨੂੰ ਮਾਰਿਆ ਵਾ ਦਬਕਾ ਕਿ ਜੇ ਘਰੋਂ ਮਾਤਾ ਨੂੰ ਬਾਹਰ ਕੱਢਿਆ ਫਿਰ ਆਪਣਾ ਵੇਖ ਲਈ।
ਉਹ ਤੇ ਬੁੱਢੀ ਦੇ ਮਗਰ ਲੱਗਾ ਵਾ, ਦਵਕਾ ਸਵਾਹ ਚੱਲਣ ਡਿਆ ਆ। ਜਦੋਂ ਪੂਨਮ ਆ ਗਈ ਨਾ ਉਦੋਂ ਵੇਖਿਓ ਕੱਢ ਕੇ ਬਾਹਰ ਮਾਰਿਆ ਮੰਮੀ ਨੂੰ, ਵੇਖਿਓ ਸਹੀ।
ਉਹ ਚੱਲ ਫਿਰ ਵੇਖੀ ਜਾਊਗੀ, ਫਿਰ ਪੰਚਾਇਤ ਨਿਬੜੂ ਇਹਦੇ ਨਾਲ, ਹੋਰ ਕੀ ਆ। ਸਾਡੇ ਆਖੇ ਤੇ ਲੱਗਦਾ ਨਹੀਂ, ਪਰ ਪੰਚਾਇਤ ਦੇ ਆਖੇ ਲੱਗਣਾ ਹੀ ਪੈਣਾ ਵਾ।
ਨਹੀਂ ਸਰ,
ਪੁਲਿਸ ਨਾਲੇ ਅਗਲਾ ਆਂਦਾ ਮੈਂ ਪੁਲਿਸ ਸੱਦਣੀ ਆ, ਫਿਰ ਤੂੰ ਨਾ ਨਾ ਕਹੀਂ। ਮੈਂ ਸਰਪੰਚ ਸਾਹਿਬ ਮੈਂ ਕੀ ਕਹਿਣਾ ਵਾ। ਤੇ ਬਾਕੀ ਮੈਨੂੰ ਸੱਚ ਆਂਦਾ ਹੈ ਕਿ ਜੇ ਕਿਸੇ ਚੀਜ਼ ਦੀ ਲੋੜ ਆ, ਪੈਸੇ ਧੇਲੇ ਦੀ ਜਾਂ ਹੋਰ ਕੋਈ ਚੀਜ਼ ਚਾਹੀਦੀ ਮੈਨੂੰ ਦੱਸ, ਮੈਂ ਦੇ ਜੂੰਗਾ। ਮੈਂ ਨਹੀਂ ਨਹੀਂ ਸਰਪੰਚ ਸਾਹਿਬ, ਆਹ ਸਾਡੇ ਕੋਲ ਮਹਾਰਾਜ ਦਿੱਤਾ ਬਥੇਰਾ ਕੁਝ ਵਾ।
ਉਹ ਗੱਲ ਠੀਕ ਆ, ਜੇ ਪੈਲੀ ਬੰਨਾ ਨਹੀਂ ਸਾਨੂੰ ਦਿੱਤਾ ਉਹ ਹੱਥ ਤੇ ਦਿੱਤੇ ਹੀ ਆ ਨਾ, ਕਿਰਤ ਕਮਾਈ ਕਰਕੇ ਬੰਦਾ ਖਾ ਲੈਂਦਾ ਵਾ।
ਤੇ ਹੋਰ।
ਉਹ ਜਿੰਨਾਂ ਦੀਆਂ ਨਹੀਂ ਪੈਲੀਆਂ ਹੁੰਦੀਆਂ, ਉਹ ਵਧੀਆ ਰੋਟੀ ਖਾਂਦੇ, ਵਧੀਆ ਪਾਉਂਦੇ ਆ। ਇਹ ਸਾਨੂੰ ਤੇ ਇੱਕ ਵਹਿਮ ਹੋ ਗਿਆ ਵਾ, ਜੇ ਮਾਂ ਪਿਓ ਪੈਲੀ ਨਹੀਂ ਦਿੰਦਾ ਤੇ ਲੜਾਈ ਪਾ ਲਓ, ਤੇ ਇਹੋ ਕੰਮ ਮੋਨੂ ਪੂਨਮ ਨੇ ਕੀਤਾ ਵਾ।
ਉਹਦੇ ਸਰਪੰਚ ਆਖਣ ਡਿਆ ਸੀ ਕਿ ਚੱਲ ਤੂੰ ਵਧੀਆ ਨਿਕਲਿਆ, ਤੂੰ ਕੋਈ ਕਲਾ ਕਲੇਸ਼ ਨਹੀਂ ਪਾਇਆ, ਤੈਨੂੰ ਘਰੋਂ ਵੀ ਨਾ ਕੱਢਿਆ, ਤਾਂ ਵੀ ਤੂੰ ਸਾਡੇ ਵੱਲ ਨਹੀਂ ਆਇਆ। ਪਰ ਆਂਦਾ ਲੋਕਾਂ ਨੂੰ ਸਾਰਾ ਕੁਝ ਪਤਾ ਹੀ ਆ ਨਾ, ਇਹ ਆਪਣੇ ਆਪ ਚ ਆਂਦਾ ਬੜੇ ਸੱਚੇ ਬਣਦੇ ਫਿਰਦੇ, ਉਹਨਾਂ ਦਾ ਲੋਕੀ ਲਾਹਨਤਾਂ ਹੀ ਪਾਉਂਦੇ ਇਹਨਾਂ ਨੂੰ।
ਉਹ ਤੇ ਗੱਲ ਵਾ, ਮਾਂ ਨੇ ਸਾਰੀ ਪੈਲੀ ਲਾ ਦਿੱਤੀ ਇਹਨਾਂ ਦੇ ਨਾਂ, ਤਾਂ ਵੀ ਇਹਨਾਂ ਨੂੰ ਭਲ ਨਹੀਂ ਬਚਣ ਡਈ। ਵੇਖ ਲਓ, ਤਾਂ ਵੀ ਬਾਹਰ ਕੱਢ ਦਿੱਤਾ ਮੰਮੀ ਨੂੰ।
ਤੇ ਹੋਰ।
ਥੋੜੀ ਵੀ ਵਿਚਾਰ ਨਹੀਂ, ਸ਼ਰਮ ਨਹੀਂ ਇਹਨਾਂ ਨੂੰ ਆਈ।
ਮੈਂ ਤੇ ਆਨਾ ਵਾਂ ਚੱਲ ਹੁਣ ਪੂਨਮ ਸ਼ਾਮਾਂ ਨੂੰ ਜਦੋਂ ਆਵੇ ਨਾ, ਮਹਾਰਾਜ ਉਹਨੂੰ ਸਮੱਤ ਬਖਸ਼ੇ ਤੇ ਮਾਤਾ ਨਾਲ ਕੋਈ ਉਨੀਕੀ ਨਾ ਕਰੇ ਤੇ ਚੰਗੀ ਗੱਲ ਵਾ।
ਬਾਬਾ ਦਾ ਮੱਤ ਮੋਟੀ ਆ, ਪਤਾ ਨੀ ਲੱਗਣਾ ਉਹਨੇ ਕੀ ਕਰ ਦੇਣਾ ਵਾ।
ਹੂੰ ਹੂੰ ਚੱਲ ਕਰੀਏ ਆਪਣਾ ਕੰਮ ਧੰਦਾ, ਪੱਠੇ ਪੁੱਠੇ ਪਾਈਏ ਡੰਗਰਾਂ ਨੂੰ।
ਚਲੋ।
ਮੈਂ ਬਦਲਣਾ ਕੱਪੜੇ ਤੇ ਪੱਠੇ ਪਾਈਏ।
ਚੰਗਾ।
ਮਾਤਾ, ਤੂੰ ਇੱਥੇ ਕੀ ਕਰਦੀ ਆ?
ਕਿਉਂ? ਮੇਰਾ ਘਰ ਮੇਰਾ ਬਾਹਰ, ਮੈਂ ਆਪਣੇ ਘਰ ਬੈਠੀ ਆ, ਤੈਨੂੰ ਮੈਂ ਕੀ ਕਹਿਣ ਡਈ ਆ?
ਇਹ ਤੇਰਾ ਘਰ ਨਹੀਂ ਆ ਹੁਣ, ਇਹ ਮੇਰਾ ਘਰ ਵਾ। ਨਾਲੇ ਜਦੋਂ ਤੈਨੂੰ ਮੈਂ ਘਰੋਂ ਬਾਹਰ ਕੱਢਿਆ ਸੀ ਤੇ ਇੱਥੇ ਕੀ ਲੈਣ ਆਈ ਆ? ਨਿਕਲ ਜਾ ਘਰੋਂ ਬਾਹਰ ਮੇਰੇ।
ਮੈਂ ਤੇ ਨਹੀਂ ਜਾਣਾ, ਜਿਹੜਾ ਤੇਰੇ ਕੋਲ ਜ਼ੋਰ ਲੱਗਦਾ ਤੂੰ ਲਾ ਲਾ।
ਦੱਸਦੀ ਆ। ਮੋਨੂ, ਮੋਨੂ।